ਸੂਰੇ ਵਾਲੀਆ ਫੇਰ, ਸੂਰੇ ਵਾਲੀਆ ਫੇਰ।
ਹਰਮਨ ਕਾਲੋ ਕਿਆ ਵਾਲਾ, ਹਰਮਨ ਕਾਲੋ ਕਿਆ ਵਾਲਾ।
ਬਹੁਤ ਵੱਡਾ ਧੰਨਵਾਦ ਹੈ ਸਿਮਰਾ ਕੈਨੇਡਾ, ਸੁਖਪ੍ਰੀਤ ਕੈਨੇਡਾ ਤੇ ਕੈਨੇਡਾ ਲਾਈਵ ਜੁੜੇ ਹੋਏ ਹੈ।
ਅੰਮ੍ਰਿਤ ਚੱਕ ਕਲਿਆਣ ਵੱਲੋਂ ਗੁਰਮੀਤ ਭੈਣੀ ਦੇ ਲਈ ਵੱਡੇ ਮਾਣ ਪੁੱਜਦੇ ਹੋ ਗਏ ਆ। ਬਹੁਤ ਬਹੁਤ ਧੰਨਵਾਦ ਆ ਸਾਡਾ।
ਬਹੁਤ ਬਹੁਤ ਸਤਿਕਾਰ ਆ ਸਾਡੇ ਵੀਰ, ਸਾਡੇ ਭਰਾ, ਵੱਡਾ ਮਾਣ ਸਤਿਕਾਰ ਪੁੱਜਦਾ ਕਰ ਰਹੇ। ਆਹ ਕਹਿੰਦੇ ਸੂਰੇ ਵਾਲੇ ਦੀ ਧਰਤੀ ਦਾ ਬੰਸ ਕਬੱਡੀ ਪਾ ਰਿਹਾ। ਆਹ ਖਿਡਾਰੀ ਦਾ ਕਹਿੰਦੇ ਹਰਨਾਮ ਸਿੰਘ ਵਾਲੇ ਦੇ ਲਾਗੇ ਕਰਕੇ ਕਾਲੋ ਪਿੰਡ ਵਾਲਾ ਪਹਿਲੀ ਕਬੱਡੀ ਤੇ ਹਰਮਨ ਕਹਿੰਦੇ ਕਾਲੋ ਦੀ ਟਰਾਈ ਤੇ ਕਹਿੰਦੇ ਬੰਸ ਕਹਿੰਦੇ ਸੂਰੇ ਵਾਲੀ ਆ ਪਹਿਲੀ ਕਬੱਡੀ ਤੇ ਲੱਖਾਂ ਦੇ ਅੰਕ ਦੇ ਵਾਧਾ ਕਰਦਾ ਹੋਇਆ।
ਵਾਧਾ ਕਰ ਗਿਆ। ਉਧਰ ਸਾਡੀ ਜ਼ਿੰਦਗੀ ਦਾ ਮਾਣ ਆ ਮੇਰੇ ਵੀਰਿਓ, ਸੋਨਾ ਜੈਕਸ ਪੀਜ਼ਾ ਕੈਫੇ ਸਮਾਧ ਭਾਈ ਵਾਲਾ ਭਰਾ ਸਾਡਾ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਗੱਲ ਕਹਿੰਦੇ ਮਨਦੀਪ ਖੋਖਰ ਹੋਰਾਂ ਦੀ, ਬੱਬੂ ਗੰਡੂ ਹੋਰਾਂ ਦੀ ਹੁੰਦੀ ਆ, ਜਸ਼ਨ ਪੰਨੂ ਹੋਰਾਂ ਦੀ ਗੱਲ ਹੁੰਦੀ ਆ। ਜੈਕਸ ਪੀਜ਼ਾ ਕੈਫੇ ਤੋਂ ਭਰਾ ਸਾਡਾ ਪੁੱਜ ਗਿਆ। ਪਰ ਆ ਲਾਲੀਆ ਧਨੌਲੇ ਵਾਲਾ, ਆ ਸੂਰੇ ਵਾਲੀਆ, ਸੂਰੇ ਵਾਲੀਆ ਗਗਨਾ ਕਰਾਉਂਦਾ ਹੋਇਆ ਬੱਲੇ ਬੱਲੇ ਸੂਰੇ ਵਾਲੀਆ ਗਗਨਾ। ਹਮੀਰਗੜ੍ਹ ਵਾਲਿਓ ਜੀ, ਅੱਜ ਦੇ ਖਿਡਾਰੀ ਵਧੀਆ ਲੱਗੇ, ਇੱਕ ਵਾਰੀ ਪ੍ਰਬੰਧਕੀ ਕਮੇਟੀ ਦੇ ਨਾਂ ਤੇ ਵੱਡੀ ਸਾਰੀ ਤਾੜੀ ਮਾਰ ਦਿਓ।
ਆਓ ਤਾੜੀਆਂ ਵੱਜਦੀਆਂ, ਤਾੜੀਆਂ ਵੱਜਦੀਆਂ, ਮੇਲਾ ਬਣ ਗਿਆ। ਆਹ ਕਹਿੰਦੇ ਗਿੱਦੜ ਬਾਹੇ ਦੇ ਲਾਗੇ ਚੱਲ ਕੇ ਆਇਆ ਇਹ ਰੰਮੀ ਆ, ਕਹਿੰਦੇ ਬਘਿਆੜਾਂ ਦੇ ਲਾਣੇ ਦੇ ਵਿੱਚੋਂ। ਆਹ ਕਹਿੰਦੇ ਰੰਮੀ ਲਾਲ ਬਾਈ ਵਾਲਾ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਧੂਰ ਕੋਟੀਆ ਰਾਜਾ ਕਰਵਾ ਗਿਆ ਬੱਲੇ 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 ਕਿ ਹੀਰੇ ਤੋਂ ਮਿੱਟੀ ਬਣ ਜਾਂਗੇ ਪਰ ਹੱਥ ਨਾ ਅੱਡਾਂਗੇ, ਤੂੰ ਜੋ ਵੀ ਕਰਨਾ ਕਰ ਲੈਣੀ ਬੰਝ ਬਰਾਬਰ ਗੱਡਾਂਗੇ। ਆਓ ਬੰਝ ਬਰਾਬਰ ਗੱਡਾਂਗੇ, ਬੰਝ ਬਰਾਬਰ ਗੱਡਾਂਗੇ।
ਤੂੰ ਜੋ ਵੀ ਕਰਨਾ ਕਰ ਲੈ, ਬੰਝ ਬਰਾਬਰ ਗੱਡਾਂਗੇ। ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਬਈ। ਇਧਰ ਜਿਹੜੀ ਸਾਈਡ ਟਰਾਲੀ ਦੇ ਟੀਮਾਂ ਐਂਟਰ ਕਰਦੇ ਸੀ, ਜਿਹੜੇ ਭਰਾਵਾਂ ਨੇ ਲੰਗਰ ਛਕਣਾ ਉਹ ਉਧਰਲੀ ਸਾਈਡ ਆ ਕੇ ਲੰਗਰ ਛਕਦੇ ਆ, ਛਕ ਸਕਦੇ ਆ। ਬਹੁਤ ਬਹੁਤ ਧੰਨਵਾਦ ਆ। ਆ ਪਰਮ ਦਾ ਵੀਰ ਆ ਰਣਜੀਤ ਆ ਕੌਲੂਕੇ ਵਾਲਾ, ਇਹ ਬਲਜੀਤ ਦੇ ਪਿੰਡੋਂ ਚੱਲ ਕੇ ਆਇਆ ਮੇਰੇ ਵੀਰਿਓ। ਲੋ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਆ। ਚਾਰ ਸੂਰੇ ਵਾਲੀਆ ਫੇਰ, ਸੂਰੇ ਵਾਲੀਆ ਫੇਰ, ਸੂਰੇ ਵਾਲੀਆ ਫੇਰ, ਸੂਰੇ ਵਾਲੀਆ ਫੇਰ।
ਓ ਸੂਰੇ ਵਾਲੀਆ ਗਗਨ ਦਾ ਕੰਮ ਕਿਵੇਂ ਲੱਗਿਆ? ਦੁਨੀਆ ਕਹਿੰਦੇ ਸਵਾਦ ਦੇ ਨਾਲ ਨੱਚ ਉੱਠੀ ਐ।
Hamirgarh ਵਾਲਿਓ ਕੀ ਹਾਲ ਚਾਲ ਆ?
ਓ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ ਜਲਾਲ ਵਾਲਿਆ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ। ਆ ਕਹਿੰਦੇ ਸੂਰੇ ਵਾਲੇ ਦੀ ਧਰਤੀ ਦਾ ਬੰਸ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਰਨ ਪੱਖਰ ਵੱਟ ਵਾਲਾ ਹਰਮਨ ਕਾਲੋ ਕਹਿੰਦਾ, ਆਓ ਰਾਜਾ ਧੂਰ ਕੋਟੀਆ ਤਿਆਰ ਆ। ਆ ਕਹਿੰਦੇ ਸਿੰਘ ਸਰਦਾਰ ਪੱਖਰ ਵੱਟ ਦੀ ਧਰਤੀ ਦਾ ਕਰਨ ਟਰਾਈ ਕਰਦਾ ਹੋਇਆ ਤੇ ਨੰਬਰ ਕਹਿੰਦੇ ਬੰਸ ਸੂਰੇ ਵਾਲੀਆ ਇੱਕ ਲੱਖਾਂ ਦੇ ਅੰਕ ਦੇ ਵਾਧੇ ਕਰਦਾ ਹੋਇਆ ਕਿ ਕਰਤਾ ਕਹਿਰ ਚੋਬਰਾਂ ਨੇ ਜਦ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਲਾਲੀ ਧਨੌਲੇ ਵਾਲਾ ਕਾਲੇ ਦੇ ਪਿੰਡ ਦਾ, ਉਹ ਭਿੰਦੇ ਦੇ ਪਿੰਡ ਦਾ ਦੁਨੀਆ ਦੇ ਸਟਾਰ ਪੈਦਾ ਹੋਇਆ। ਆ ਕਹਿੰਦੇ ਦੋਦੇ ਵਾਲਾ, ਉਹ ਪੋਟਰ ਕਹਿੰਦੇ ਟਰਾਈ ਕਰਦਾ ਹੋਇਆ, ਪਰ ਧਨੌਲੇ ਵਾਲਾ ਲਾਲੀ ਆਹ ਆਉਂਦਾ ਕਹਿੰਦੇ ਵਾਪਸ ਭੱਜਿਆ। ਇੱਕ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਦੇ ਚ ਕਾਮਯਾਬ ਹੁੰਦਾ ਹੋਇਆ। ਰੰਮੀ ਲਾਲ ਬਾਈ ਵਾਲਾ ਰੇਡ ਪਾ ਰਿਹਾ।
ਰੰਮੀ ਮੁੰਡਾ ਕਹਿੰਦੇ ਬਘਿਆੜਾਂ ਦੇ ਲਾਣੇ ਚੋਂ ਸੁਣੀਦਾ, ਆਓ ਬਘਿਆੜਾਂ ਦੇ ਲਾਣੇ ਚੋਂ ਸੁਣੀਦਾ ਥੋੜਾ ਬਹੁਤਾ ਤਾਂ ਰਹੂਗਾ ਰੌਲਾ ਅੱਲਾ ਰੌਲਾ ਗੌਲਾ ਅਲੜੇ, ਬੈਲੀਆਂ ਦੇ ਲਾਣੇ ਚੋਂ ਸੁਣੀਦਾ ਗੱਭਰੂ। ਪਰ ਆ ਨੌਜਵਾਨ ਕਹਿੰਦੇ ਕਾਲੋ ਕੇ ਵਾਲਾ ਆਓ ਕਰਦਾ ਹੋਇਆ ਕਮਾਲ। ਰੰਮੀ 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 ਹਰਮਨ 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 ਹਰਮਨ
ਆਓ ਹਰਮਨ ਕਾਲੋ ਕਿਆ ਵਾਲਾ, ਹਰਮਨ ਕਾਲੋ ਕਿਆ ਵਾਲਾ।
ਓ ਬਾ ਓ ਚੋਬਰਾ, ਬੱਲੇ ਓ ਚੋਬਰਾ।
ਹਰਮਨ। ਹਮੀਰਗੜ੍ਹ ਵਾਲਿਓ ਜੀ, ਆ ਮੈਚ ਦਾ ਸਵਾਦ ਆ ਰਿਹਾ ਤੇ ਇੱਕ ਵਾਰੀ ਵੱਡੀ ਸਾਰੀ ਤਾੜੀ ਹੋ ਜੇ। ਆ ਲਾਲੀਆ ਧਨੌਲੇ ਵਾਲਾ।
ਆਓ ਲਲਕਾਰੇ ਵੱਜਦੇ ਆ, ਭੰਗੜੇ ਪੈਂਦੇ ਆ, ਲਲਕਾਰੇ ਵੱਜਦੇ ਆ ਕਿ ਬੱਲੇ ਬੱਲੇ ਹੋ ਗਈ ਜੱਟੀਏ ਨੀ ਤੇਰੇ ਜੱਟ ਨੇ ਕਰਾਈ ਹੋਈ ਐ। ਅੱਜ ਬੱਲੇ ਬੱਲੇ ਹੋਈ ਪਈ ਐ ਭਰਾਵਾਂ ਦਾ ਮੇਲਾ। ਆਓ ਦੁਨੀਆ ਦੇ ਸਟਾਰ ਪੁੱਜੇ ਹੋਏ ਆ। ਧਨੌਲੇ ਵਾਲੇ ਲਾਲੀ ਦੀ ਰੇਡ ਤੇ ਲਾਲੀ ਦੀ ਉਂਗਲ ਖੜੀ ਦੱਸਦੀ ਐ ਵੀ ਨੰਬਰ ਮੇਰਾ।
ਹੈਲੋ, ਉਹ ਉਧਰ ਕਬੱਡੀ ਖਿਡਾਰੀ ਧਰਮਾ ਹਮੀਰਗੜ੍ਹ ਵਾਲਾ, ਉਹਦਾ ਸਨਮਾਨ ਸਾਡਾ ਸਿਮਰਾ ਕੈਨੇਡਾ ਕਬੱਡੀ ਖਿਡਾਰੀ, ਉਹਨਾਂ ਦੇ ਮਾਮਾ ਜੀ ਪੁੱਜੇ ਹੋਏ ਆ, ਉਹਨਾਂ ਵੱਲੋਂ ਧਰਮੇ ਦਾ ਜਿਹੜਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾਣਾ। ਧਰਮੇ ਬਾਈ ਨੂੰ ਬੇਨਤੀ ਹੈ।
ਉਹ ਪੱਖਰਵੱਡ ਵਾਲੇ ਕਰਨ ਦਾ ਜੱਫਾ ਕਿਵੇਂ ਲੱਗਿਆ? ਇਹ ਪੱਖਰਵੱਡ ਦੀ ਧਰਤੀ ਦਾ ਕਰਨ ਜਫਾ ਲਾ ਗਿਆ। ਕੱਲ ਨੂੰ ਪਚੱਤਰ ਕਿਲੋ ਦੇ ਮੁਕਾਬਲੇ ਪੱਖਰਵੱਡ ਦੀ ਧਰਤੀ ਤੇ ਖੇਡੇ ਜਾਣਗੇ। ਦੋ ਖਿਡਾਰੀ ਬਾਹਰੋਂ, ਸਾਰੀਆਂ ਟੀਮਾਂ ਨੋਟ ਕਰ ਲੈਣਾ। ਮੈਚ ਸਿਰੇ ਦਾ ਚੱਲਦਾ। ਹੁਣ ਕਹਦੇ ਹਰਜੀਤ ਸਿਆ ਕਿ ਚੱਬ ਕੱਢ ਕੇ ਯਾਰਾਂ ਨੇ ਕਿੱਲ ਕੱਢ ਕੇ
ਉਹ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ। ਇਹ ਧਨੌਲੇ ਵਾਲਾ, ਇਹ ਧਨੌਲੇ ਵਾਲਾ, ਇਹ ਧਨੌਲੇ ਵਾਲਾ ਲਾਲੀ ਹੈ।
ਕਿ ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ। ਇਹ ਧਨੌਲੇ ਵਾਲਾ, ਇਹ ਲਾਲੀ ਆ ਧਨੌਲੇ ਵਾਲਾ। ਇੱਧਰ ਕਹਿੰਦੇ ਬੱਸ ਸੂਰੇ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਮੈਚ ਕਾਹਦਾ ਸਵਾਦ ਆਈ ਜਾਂਦਾ, ਸਵਾਦ ਜਾਈ ਜਾਂਦਾ। ਆਓ ਕਾਂਟੇ ਦੀ ਟੱਕਰ, ਇੱਕ ਪਾਸੇ ਧੂਰ ਕੋਟੀਆ ਰਾਜਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਰੀ ਹੋਈ ਟਰਾਈ ਤੇ ਨੰਬਰ ਜਿਹੜਾ ਰੇਡਰ ਦੇ ਖਾਤੇ ਸੂਰੀ ਵਾਲੀ ਬੱਸ ਆਪਣੀ ਟੀਮ ਲਈ ਜੋੜਦਾ ਹੋਇਆ। ਉਧਰ ਸਾਡਾ ਭਰਾ ਸੋਨਾ ਕਹਿੰਦੇ ਜੈਕਸ ਪੀਜ਼ਾ ਕੈਫੇ ਵਾਲਾ ਗਹਿ ਗਦਮਾ, ਧੰਨਵਾਦ ਦਾ ਵੱਡੇ ਸਹਿਯੋਗ ਹੈ ਅੱਜ ਦੇ ਮੇਲੇ ਲਈ, ਬਹੁਤ ਵੱਡਾ ਨਾਮ ਹੈ ਜੈਕਸ ਪੀਜ਼ਾ ਦਾ।
ਪਰ ਸੂਰੇ ਵਾਲੀਆ, ਸੂਰੇ ਵਾਲੀਆ ਤੇ ਧਨੌਲੇ ਵਾਲਾ ਲਾਲੀ ਮੇਰੇ ਪੰਜਾਬੀ ਵੀਰਿਓ। ਆਹ ਮੁੰਡਾ ਮੁਕਤਸਰੀਆ, ਮੁਕਤਸਰੀਆ, ਮੁਕਤਸਰੀਆ ਕਰਾਉਂਦਾ ਹੋਇਆ ਬੱਲੇ ਬੱਲੇ, ਕਰਾਉਂਦਾ ਹੋਇਆ ਬੱਲੇ ਬੱਲੇ। ਆ ਗਗਨਾ, ਆ ਗਗਨਾ, ਗਗਨ ਤੇ
ਐਨ ਕਹਿੰਦੇ ਗਗਨ ਨੇ ਚੋਟੀ ਦਾ ਜਫਾ ਲਾਇਆ। ਜਿੱਦਾਂ ਦਾ ਜੱਫਾ ਲੱਗਿਆ ਤਾੜੀ ਨਹੀਂ ਵੱਜੀ, ਇੱਕ ਵਾਰੀ ਠੋਕ ਕੇ ਤਾੜੀ ਮਾਰ ਕੇ ਦੋ। ਹੁਣ ਵਧੀਆ, ਹੁਣ ਵਧੀਆ, ਹੁਣ ਵਧੀਆ। ਆਓ ਕਹਿੰਦੇ ਗਗਨ ਨੇ ਜੱਫਾ ਲਾਇਆ।
ਬੰਸ਼ ਸੂਰੇ ਵਾਲੀਆ ਕਬੱਡੀ ਪਾ ਰਿਹਾ। ਉਧਰ ਗੁਰਪਿੰਦਰ ਪੰਨੂ ਗੁਰੂਸਰ ਨਾਲ ਅਨਮੋਲ ਹੈ ਗੁਰੂਸਰੀਆ ਨਾਟਕਰਾ ਕਲੈਕਸ਼ਨ ਦੀ ਗੱਲ ਚੱਲਦੀ ਹੈ। ਹਰਦੀਪ ਪੁੱਜਿਆ ਹੋਇਆ, ਪਰ ਆ ਕਰਨਾ ਪੱਖਰ ਵੱਢ ਵਾਲਾ, ਕਰਨਾ ਪੱਖਰ ਵੱਢ ਵਾਲਾ ਕਰਾਉਂਦਾ ਹੋਇਆ ਬੱਲੇ ਬੱਲੇ। ਇਹ ਗੁਰਪ੍ਰੀਤ ਗੁੰਦਰੂ ਦਾ ਭਤੀਜਾ ਮੇਰੇ ਵੀਰਿਓ, ਇਹਦੇ ਚਾਚੇ ਨੇ ਵੀ ਟੌਪ ਦੀ ਕਬੱਡੀ ਖੇਡੀ ਹੈ। ਇਹ ਪੱਖਰ ਵੱਡੀਆ ਕਰਨਾ ਅੱਜ ਕੱਲ ਚਰਚਾ ਦੇ ਵਿੱਚ ਹੈ।
ਇਹ ਮੁੰਡਾ ਕਹਿੰਦੇ ਚਰਚਾ ਦੇ ਵਿੱਚ ਹੈ। ਇਹਦੀ ਜੋੜੀ ਕਹਿੰਦੇ ਧੂਰੇ ਕੋਟੀਏ ਰਾਜੇ ਦੇ ਨਾਲ ਬਣਦੀ ਹੈ। ਜਦੋਂ ਇਹ ਖੇਡਦੇ ਆ ਤੇ ਕਹਿੰਦੇ ਮੇਰੇ ਵੀਰੋ ਕਰਨ ਤੇ ਰਾਜਾ ਇਕੱਠੇ ਖੇਡਦੇ ਆ। ਇਹ ਵੀ ਮਾਣ ਵਾਲੀ ਗੱਲ ਹੈ। ਬਹੁਤ ਬਹੁਤ ਧੰਨਵਾਦ ਹੈ। ਮੈਚ ਕਾਹਦਾ ਸਿਰੇ ਦਾ ਚੱਲਦਾ ਹੈ।
ਆਓ ਲਾਲੀ ਕਬੱਡੀ ਪਾ ਰਿਹਾ, ਜੱਗੀ ਹੋਰੀ ਪੱਖਰਬੜੀਏ ਹਰਜਿੰਦਰ ਹੋਰੀ ਸੱਦੇ ਲਾ ਰਿਹਾ ਵੀ ਕੱਲ੍ਹ ਨੂੰ ਪੱਖਰਬੜ ਦੇ ਵਿੱਚ ਪੁੱਜਿਓ, ਅੱਜ ਹਮੀਰਗੜ੍ਹ ਦੇ ਵਿੱਚ ਰੌਣਕਾਂ। ਪਰ ਧਨੌਲੇ ਵਾਲਾ ਕਹਿੰਦੇ ਲਾਲੀ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੁੜ ਗਿਆ। ਕੱਲ੍ਹ ਨੂੰ ਪੱਖਰਬੜ ਦੇ ਵਿੱਚ ਪਚੱਤਰ ਕਿਲੋ ਦੇ ਮੈਚ ਹੋਣਗੇ, ਦੋ ਪਲੇਅਰ ਬਾਹਰੋਂ ਹੋਣਗੇ ਤੇ ਪੰਤਾਲੀ ਕਿਲੋ ਨਰੋਲ ਦੇ ਮੈਚ ਖੇਡੇ ਜਾਣਗੇ। ਜੱਗੀ ਹੋਰੀ ਹਰਜਿੰਦਰ ਹੋਰੀ ਸੱਦੇ ਲਾ ਰਿਹਾ। ਹਰਮਨ ਤੇ ਰੰਮੀ, ਰੰਮੀ ਤੇ ਹਰਮਨ, ਹਰਮਨ ਤੇ ਰੰਮੀ, ਰੰਮੀ ਤੇ ਹਰਮਨ, ਹਰਮਨ ਤੇ
ਰੰਮੀ। ਰੰਮੀ ਕਹਿੰਦੇ ਆਓ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਮੈਚ ਕਾਹਦਾ ਸਿਰੇ ਦਾ ਚੱਲਦਾ ਹੈ ਕਿ ਅੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ। ਜਿਵੇਂ ਵੱਜਦਾ ਫਰਾਟਾ
ਨੀਲੇ ਫੋੜ ਦਾ, ਉਹ ਜਿਵੇਂ ਵੱਜਦਾ ਫਰਾਟਾ ਨੀਲੇ ਫੋੜ ਦਾ। ਧਨੌਲੇ ਵਾਲਾ ਫੇਰ ਕਬੱਡੀ ਪਾ ਰਿਹਾ, ਬੁੱਟਰ ਲੱਗਿਆ ਹੋਇਆ ਤੇ ਨਾਲ ਕਹਿੰਦੇ ਕੋਟ ਭਾਈ ਵਾਲਾ ਸੋਨੂ ਆ। ਆ ਸੂਰੇ ਵਾਲੀਆ ਤੇ ਧਨੌਲੇ ਵਾਲਾ, ਧਨੌਲੇ ਵਾਲਾ ਲਾਲੀ ਤੇ ਗਗਨਾ, ਗਗਨਾ ਤੇ ਲਾਲੀ, ਲਾਲੀ ਤੇ
ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਸਿਰਾ ਹੋਈ ਜਾਂਦਾ। ਐ ਗੱਲ ਬਣ ਗਈ ਐ।
ਗਗਨੇ ਦਾ ਜੱਫਾ ਕਿਵੇਂ ਲੱਗਿਆ?
ਓਏ ਮੈਚ ਕਿਵੇਂ ਲੱਗਿਆ ਹਮੀਰਗੜ੍ਹ ਵਾਲਿਓ, ਤਾੜੀ ਮਾਰ ਕੇ ਦੱਸਿਓ।
ਹੈਲੋ, ਇੱਕੋ ਮਿੰਟ ਦਿਓ ਜੀ। ਗਗਨ ਬਾਈ, ਗੁਰਪ੍ਰੀਤ ਦਾ ਵੱਡਾ ਵੀਰ ਤੁਹਾਡੀ ਵੇਟ ਕਰਦਾ, ਉਹਨੂੰ ਜ਼ਰੂਰ ਮਿਲ ਕੇ ਜਾਇਓ। ਗੁਰਪ੍ਰੀਤ ਦੇ ਭਰਾ ਨੂੰ ਵੀ ਸਾਡੀ ਬੇਨਤੀ ਹੈ ਵੀ ਉਹ ਜ਼ਰੂਰ ਗਗਨ ਬਾਈ ਦੇ ਨਾਲ ਸੰਪਰਕ ਕਰ ਲਵੇ।
ਕਾਲੋ ਕਹਿੰਦੇ ਨੰਬਰ ਆ ਅੱਠ ਤੇ ਸੂਰੇ ਵਾਲੇ ਦੇ ਨੰਬਰ ਵੀ ਅੱਠ। ਓਏ ਅੱਧਾ ਨੰਬਰ ਕਿਹਦਾ? ਸੂਰੇ ਵਾਲੇ ਦੀ ਟੀਮ ਅੱਧੇ ਨੰਬਰ ਦੇ ਜਿੱਤ ਗਈ, ਤਾੜੀਆਂ ਮਾਰ ਦਿਓ।